ਅਸੀਂ ਕੈਨੇਡਾ ਬਿਲਡ ਕੀਤਾ, ਅਸੀਂ ਅਮਰੀਕਾ ਬਿਲਡ ਕੀਤਾ, ਅਸੀਂ ਯੂਰਪ ਬਿਲਡ ਕੀਤਾ। ਜਦ ਦੁਨੀਆ ਵਿੱਚ ਜਾਣ ਦਾ ਮੌਕਾ ਮਿਲਦਾ ਹੈ, ਫਿਰ ਪਤਾ ਚੱਲਦਾ ਹੈ। ਅਰਬ ਕੰਟਰੀ ਦੇ ਵਿੱਚ, ਹਰੇਕ ਯੂਰਪੀਅਨ ਕੰਟਰੀ ਦੇ ਵਿੱਚ, ਹਰੇਕ West countries ਦੇ ਵਿੱਚ ਪੰਜਾਬੀਆਂ ਨੇ ਕਮਾਲ ਕੀਤੀ ਹੋਈ ਹੈ। ਕਿ G7 summit ਦੇ ਦੌਰਾਨ ਦੁਨੀਆ ਭਰ ਦੇ ਜਿਹੜੇ ਪ੍ਰਾਈਮ ਮਿਨਿਸਟਰ ਸੀ, ਜਿਹੜੇ ਪ੍ਰੈਜ਼ੀਡੈਂਟ ਸੀ, ਉਹ ਸਾਰੇ ਇਕੱਠੇ ਹੋਏ ਕੈਨੇਡਾ ਦੇ ਵਿੱਚ। ਲੇਕਿਨ ਇੱਕ ਨਾਨ ਪ੍ਰਾਈਮ ਮਿਨਿਸਟਰ, ਇੱਕ ਨਾਨ ਪ੍ਰੈਜ਼ੀਡੈਂਟ ਬੰਦਾ ਵੀ ਉੱਥੇ ਦਿਖਿਆ। ਉਹ ਸਾਡਾ ਸਰਦਾਰ ਸੀ, ਉਹ ਵਰਲਡ ਬੈਂਕ ਦੇ ਚੇਅਰਮੈਨ ਸੀ। ਔਰ ਉਹ ਮੈਰੂਨ ਰੰਗ ਦੀ ਦਸਤਾਰ ਦੇਖ ਕੇ ਮੈਨੂੰ ਤਾਂ ਬਹੁਤ ਸਕੂਨ ਹੋਇਆ। ਜਿੱਥੇ ਵੀ ਪੰਜਾਬੀਆਂ ਨੇ ਨਾਮ ਕਮਾਇਆ, ਜਿੱਥੇ ਵੀ ਪੰਜਾਬੀਆਂ ਨੇ ਸ਼ੋਹਰਤ ਕਮਾਈ ਹੈ, ਕਾਮਯਾਬੀ ਦੇ ਝੰਡੇ ਗੱਡੇ ਹੈ, ਉਹ ਸਿਰਫ ਤੇ ਸਿਰਫ ਆਪਣੇ ਸਮਝ, ਸੋਝੀ, ਲਗਨ, ਮਿਹਨਤ ਤੇ ਕਮਿਟਮੈਂਟ ਤੇ ਵਫਾਦਾਰੀ ਦੇ ਕਰਕੇ ਗੱਡੇ ਹੈ। ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਤੁਸੀਂ, ਔਰ ਦਿਲ ਦੀਆਂ ਗਹਿਰਾਈਆਂ ਚੋਂ ਇਸ ਗੱਲ ਵਾਸਤੇ ਧੰਨਵਾਦ ਕਿ ਜਿਸ ਗੱਲ ਦੀ ਅੱਜ ਜ਼ਰੂਰਤ ਸੀ, ਜੋ ਚਿੰਤਾ ਹਰ ਪੰਜਾਬੀ ਦੀ ਹੈ, ਚਾਹੇ ਦੁਨੀਆ ਦੇ ਕਿਸੇ ਵੀ ਹਿੱਸੇ ਵਿੱਚ ਬੈਠਾ ਹੈ, ਕਿ ਸਾਡਾ ਫਿਊਚਰ ਕੀ ਹੋਵੇ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਫਿਊਚਰ ਕੀ ਹੋਵੇ, ਇਹ ਹਰ ਮੋੜ ਤੇ ਹਰ ਗਲੀ ਮੁਹੱਲੇ ਦੀ ਚਰਚਾ ਚਿੰਤਾ ਹੈ। ਹਰ ਮਾਂ ਦੀ ਚਿੰਤਾ ਹੈ, ਹਰ ਬਾਪ ਦੀ ਚਿੰਤਾ ਹੈ, ਹਰ ਪੰਜਾਬੀ ਦੀ ਚਿੰਤਾ ਹੈ। ਔਰ ਉਸ ਚਿੰਤਾ ਦੇ ਵਿੱਚ ਸੋਲੂਸ਼ਨ ਜਿਹੜਾ ਹੈ ਉਹ ਕੀ ਹੋਵੇ, ਇਸ ਤਰ੍ਹਾਂ ਦਾ ਡੈਲੀਬ੍ਰੇਸ਼ਨ, ਇਸ ਤਰ੍ਹਾਂ ਦੀ ਚਰਚਾ ਮੈਂ ਬਹੁਤ ਲੰਬੇ ਸਮੇਂ ਬਾਅਦ, ਘੱਟ ਮੌਕਾ ਮਿਲਦਾ, ਤੁਸੀਂ ਆਰਗੇਨਾਈਜ਼ ਕੀਤੀ ਹੈ। ਮੈਂ ਆਪਣੇ ਵੱਲੋਂ ਤੇ ਸਮੂਹ ਪੰਜਾਬੀਆਂ ਵੱਲੋਂ ਤੁਹਾਡਾ, ਆਰਗੇਨਾਈਜ਼ਰਸ ਦਾ, ਸਭ ਦਾ ਇਸ ਗੱਲ ਵਾਸਤੇ ਧੰਨਵਾਦ ਕਰਨਾ ਚਾਹੁੰਦਾ, ਵਧਾਈ ਵੀ ਦੇਣਾ ਚਾਹੁੰਦਾ, ਕਿਉਂਕਿ ਜਿਸ ਲੈਵਲ ਦੇ ਪੈਨਲਿਸਟ, ਜਿਸ ਲੈਵਲ ਦੇ ਐਕਸਪਰਟਸ ਬੜੇ ਡਾਈਵਰਸ ਫੀਲਡ ਤੋਂ ਇੱਥੇ ਤੁਸੀਂ ਬੁਲਾਏ ਹੈ, ਔਰ ਉਹਨਾਂ ਨੇ ਆਪਣੀ ਵਿਜ਼ਡਮ ਜਿਹੜੀ ਹੈ ਉਹ ਕਲੈਕਟਿਵ ਵਿਜ਼ਡਮ ਦੇ ਨਾਲ ਇੱਕ ਡਾਇਰੈਕਸ਼ਨ ਜਿਹੜੀ ਹੈ ਸਾਡੇ ਸਾਹਮਣੇ ਰੱਖੀ ਹੈ। ਮੈਂ ਮਹਿਸੂਸ ਕਰਦਾ ਕਿ ਇਸ ਕਨਫਿਊਜ਼ਨ ਦੇ ਟਾਈਮ ਦੇ ਵਿੱਚ ਉਹ ਪੰਜਾਬ ਨੂੰ ਇੱਕ ਨਵੀਂ ਡਾਇਰੈਕਸ਼ਨ ਦੇਣ ਦੇ ਵਿੱਚ ਜ਼ਰੂਰ ਸਹਾਈ ਸਿੱਧ ਹੋਏਗੀ। ਮੈਂ ਜਦ ਇਸ ਹਾਲ ਵਿੱਚ ਐਂਟਰ ਕਰ ਰਿਹਾ ਸੀ ਤੇ ਮੈਨੂੰ ਮੱਕੜ ਸਾਹਿਬ ਦੇ ਚੈਨਲ ਦੇ ਇੱਕ ਪੱਤਰਕਾਰ ਸਾਹਿਬ ਨੇ ਪੁੱਛਿਆ ਕਿ ਪੰਜਾਬ ਸੰਕਟ ਵਿੱਚ ਹੈ, ਪੰਜਾਬ ਵਿੱਚ ਨਸ਼ੇ ਹੈ, ਪੰਜਾਬ ਦੇ ਵਿੱਚ ਬਹੁਤ ਸਾਰੀਆਂ ਚੁਣੌਤੀਆਂ ਹੈ, ਤੁਸੀਂ ਕਿਵੇਂ ਦੇਖਦੇ ਹੋ? ਔਰ ਮੈਂ ਉਹਨਾਂ ਨੂੰ ਕਿਹਾ ਕਿ ਪੰਜਾਬ ਨੂੰ ਇੱਕ ਨਿਰਾਸ਼ਾਮਈ ਪ੍ਰਿਜ਼ਮ ਦੇ ਵਿੱਚੋਂ ਦੇਖਣਾ ਬੰਦ ਕਰੀਏ, ਇੰਨੀ ਵੀ ਮਾੜੀ ਗੱਲ ਨਹੀਂ ਹੈ। ਪੰਜਾਬ ਜਿਹੜਾ ਪੰਜਾਬ ਮੁਗਲ ਧਾੜਵੀਆਂ ਦੀ ਲੁੱਟ ਤੋਂ ਬਾਅਦ ਖੜ੍ਹਾ ਹੋ ਗਿਆ, ਜਿਹੜਾ ਪੰਜਾਬ ਅੰਗਰੇਜ਼ਾਂ ਦੀ ਲੁੱਟ ਤੋਂ ਬਾਅਦ, ਧੱਕਿਆਂ ਦੇ ਬਾਅਦ ਖੜ੍ਹਾ ਹੋ ਗਿਆ, ਅੱਜ ਤਾਂ ਅਸੀਂ ਸਾਰੇ ਆਪਣੇ ਹੀ ਹੈ। ਅੱਜ ਤਾਂ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਸਾਡੀਆਂ ਆਪਣੀਆਂ ਗਲਤੀਆਂ ਹੋ ਸਕਦੀਆਂ, ਸਾਡੇ ਤੇ ਸਮੇਂ ਦੀ ਜਿਹੜੇ ਅਗਵਾਈ ਕਰਨ ਵਾਲੇ ਲੋਕ ਸੀ ਉਹਨਾਂ 'ਚ ਕਮੀ ਹੋ ਸਕਦੀ ਹੈ, ਸਾਡੇ ਲੋਕਾਂ ਦੇ ਵਿੱਚ ਕਮੀ ਨਹੀਂ ਹੈ। ਨਾ ਪੰਜਾਬ ਦੀ ਧਰਤੀ ਵਿੱਚ ਕਮੀ ਹੈ, ਨਾ ਪੰਜਾਬ ਦੇ ਪੌਣ ਪਾਣੀ ਵਿੱਚ ਕਮੀ ਹੈ, ਔਰ ਨਾ ਹੀ ਪੰਜਾਬ ਦੀਆਂ ਮਾਵਾਂ ਨੇ ਸੁਘੜ ਸਿਆਣੇ ਤੇ ਜੁਝਾਰੂ ਪੁੱਤ ਜੰਮਣੇ ਬੰਦ ਕੀਤੇ ਹੈ। ਪੰਜਾਬੀਆਂ ਨੇ ਕੈਨੇਡਾ ਦੀ ਧਰਤੀ ਨੂੰ ਵਿਕਸਿਤ ਕੀਤਾ ਹੈ। ਅਸੀਂ ਕੈਨੇਡਾ ਬਿਲਡ ਕੀਤਾ, ਅਸੀਂ ਅਮਰੀਕਾ ਬਿਲਡ ਕੀਤਾ, ਅਸੀਂ ਯੂਰਪ ਬਿਲਡ ਕੀਤਾ। ਜਦ ਦੁਨੀਆ ਵਿੱਚ ਜਾਣ ਦਾ ਮੌਕਾ ਮਿਲਦਾ ਹੈ, ਫਿਰ ਪਤਾ ਚੱਲਦਾ ਹੈ। ਮੈਨੂੰ ਪਿੱਛੇ ਜਿਹੜੇ ਇੰਟਰਨੈਸ਼ਨਲ ਡੈਲੀਗੇਸ਼ਨ ਭਾਰਤ ਤੋਂ ਗਏ ਆਪਰੇਸ਼ਨ ਸਿੰਦੂਰ ਦੇ ਸੰਬੰਧ ਵਿੱਚ, ਮੈਨੂੰ 4 ਦੇਸ਼ਾਂ ਵਿੱਚ ਜਾਣ ਦਾ ਮੌਕਾ ਮਿਲਿਆ ਉਸ ਡੈਲੀਗੇਸ਼ਨ ਦੇ ਵਿੱਚ: ਸਾਊਦੀ ਅਰੇਬੀਆ, ਬਹਿਰੀਨ, ਕੁਵੈਤ ਤੇ ਅਲਜੀਰੀਆ। ਔਰ ਉੱਥੇ ਜਾ ਕੇ ਜਿਹੜੇ ਸਾਡੇ ਭਾਰਤੀਆਂ ਦੀ, ਖਾਸ ਕਰਕੇ ਪੰਜਾਬੀਆਂ ਦੀ ਸੌਫਟ ਪਾਵਰ ਜੋ ਦੇਖੀ, ਜੋ ਪ੍ਰਭਾਵ ਦੇਖਿਆ, ਉਹਨੇ ਮੇਰੇ ਹੌਸਲੇ ਦੁੱਗਣੇ ਕਰ ਦਿੱਤੇ। ਸਾਊਦੀ ਅਰੇਬੀਆ ਜਿਹੜੀ ਇਸਲਾਮਿਕ ਕੰਟਰੀਜ਼ ਦੇ ਵਿੱਚ ਮੱਕਾ ਮਦੀਨਾ ਦੀ ਧਰਤੀ ਹੋਣ ਕਰਕੇ ਇੱਕ ਪੈਵੀਟਲ ਰੋਲ ਪਲੇ ਕਰਦੀ ਹੈ, ਜੋ ਸਨਮਾਨ ਉੱਥੇ ਦੀ ਅਥਾਰਟੀਜ਼ ਦੇ ਵਿੱਚ, ਉੱਥੇ ਦੇ ਰੂਰਲ ਦੇ ਕੋਲੇ ਅਸੀਂ ਦੇਖਿਆ, ਉਹ ਮੈਂ ਦੁਨੀਆ ਦੇ ਕਿਸੇ ਹੋਰ ਦੇਸ਼ ਵਿੱਚ ਨਹੀਂ ਦੇਖਿਆ। ਉੱਥੇ ਤਕਰੀਬਨ 27 ਲੱਖ ਭਾਰਤੀ ਰਹਿੰਦੇ ਆ ਜਿਹੜੇ ਉੱਥੇ ਕੰਮ ਕਰਦੇ ਆ, ਔਰ ਉਹਨਾਂ ਨੇ ਦੱਸਿਆ ਕਿ ਇਹਨਾਂ ਦੀ ਕੰਟਰੀਬਿਊਸ਼ਨ ਸਾਡੇ ਦੇਸ਼ ਦੀ ਡਿਵੈਲਪਮੈਂਟ ਦੇ ਵਿੱਚ ਇੰਨੀ ਜ਼ਿਆਦਾ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ 3-4 ਸਾਲ ਦੇ ਵਿੱਚ ਇਹ ਗਿਣਤੀ ਡਬਲ ਹੋ ਜਾਵੇ। ਤਕਰੀਬਨ 50 ਲੱਖ ਤੋਂ ਉੱਪਰ ਉੱਥੇ ਉਹ ਚਾਹੁੰਦੇ ਆ ਕਿ ਭਾਰਤੀ ਲੋਕ ਹੋਣ, ਜਿਨ੍ਹਾਂ ਵਿੱਚ ਪੰਜਾਬੀ ਜਿਹੜੇ ਨੇ ਉਹਨਾਂ ਦੀ ਜਿਹੜੀ ਕੰਟਰੀਬਿਊਸ਼ਨ ਹੈ ਉਹ ਬੜੀ ਸਿਗਨੀਫੀਕੈਂਟ ਹੈ। ਇਸੇ ਤਰੀਕੇ ਨਾਲ ਹਰੇਕ ਦੇਸ਼ ਦੇ ਵਿੱਚ, ਹਰੇਕ ਅਰਬ ਕੰਟਰੀ ਦੇ ਵਿੱਚ, ਹਰੇਕ ਯੂਰਪੀਅਨ ਕੰਟਰੀ ਦੇ ਵਿੱਚ, ਹਰੇਕ West countries ਦੇ ਵਿੱਚ ਪੰਜਾਬੀਆਂ ਨੇ ਕਮਾਲ ਕੀਤੀ ਹੋਈ ਹੈ। ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਕਿ G7 summit ਦੇ ਦੌਰਾਨ ਦੁਨੀਆ ਭਰ ਦੇ ਜਿਹੜੇ ਪ੍ਰਾਈਮ ਮਿਨਿਸਟਰ ਸੀ, ਜਿਹੜੇ ਪ੍ਰੈਜ਼ੀਡੈਂਟ ਸੀ, ਉਹ ਸਾਰੇ ਇਕੱਠੇ ਹੋਏ ਕੈਨੇਡਾ ਦੇ ਵਿੱਚ। ਲੇਕਿਨ ਇੱਕ ਨਾਨ ਪ੍ਰਾਈਮ ਮਿਨਿਸਟਰ, ਇੱਕ ਨਾਨ ਪ੍ਰੈਜ਼ੀਡੈਂਟ ਬੰਦਾ ਵੀ ਉੱਥੇ ਦਿਖਿਆ। ਉਹ ਸਾਡਾ ਸਰਦਾਰ ਸੀ, ਉਹ ਵਰਲਡ ਬੈਂਕ ਦੇ ਚੇਅਰਮੈਨ ਸੀ, ਔਰ ਉਹ ਮੈਰੂਨ ਰੰਗ ਦੀ ਦਸਤਾਰ ਦੇਖ ਕੇ ਮੈਨੂੰ ਤਾਂ ਬਹੁਤ ਸਕੂਨ ਹੋਇਆ ਕਿ ਉਸ ਸਭਾ ਦੇ ਵਿੱਚ ਜਿੱਥੇ ਸਿਰਫ ਪ੍ਰਧਾਨ ਮੰਤਰੀ ਹੀ ਜਾ ਸਕਦੇ ਆ, ਉੱਥੇ ਇੱਕ ਪੰਜਾਬੀ ਸਰਦਾਰ ਬੈਠਾ ਹੈ। ਉਹ ਇਸ ਕਰਕੇ ਬੈਠਾ ਹੈ ਆਪਣੀ ਵਿਜ਼ਡਮ, ਆਪਣੀ ਬੁੱਧੀ ਦੇ ਕਰਕੇ। ਜਿੱਥੇ ਵੀ ਪੰਜਾਬੀਆਂ ਨੇ ਨਾਮ ਕਮਾਇਆ, ਜਿੱਥੇ ਵੀ ਪੰਜਾਬੀਆਂ ਨੇ ਸ਼ੋਹਰਤ ਕਮਾਈ ਹੈ, ਕਾਮਯਾਬੀ ਦੇ ਝੰਡੇ ਗੱਡੇ ਹੈ, ਉਹ ਸਿਰਫ ਤੇ ਸਿਰਫ ਆਪਣੇ ਸਮਝ, ਸੋਝੀ, ਲਗਨ, ਮਿਹਨਤ ਤੇ ਕਮਿਟਮੈਂਟ ਤੇ ਵਫਾਦਾਰੀ ਦੇ ਕਰਕੇ ਗੱਡੇ ਹੈ। ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ। ਅੱਜ ਪੰਜਾਬ ਨੂੰ ਜ਼ਰੂਰਤ ਹੈ ਇੱਕ ਵਿਜ਼ਨ ਦੀ, ਪੰਜਾਬ ਨੂੰ ਜ਼ਰੂਰਤ ਹੈ ਇੱਕ ਰੋਡ ਮੈਪ ਦੀ। ਮੈਨੂੰ ਪਿਛਲੇ ਦਿਨੀ ਮੌਕਾ ਮਿਲਿਆ ਪੰਜਾਬ ਦੇ ਇੱਕ ਬਹੁਤ ਹੀ ਸੀਨੀਅਰ, ਮੈਂ ਕਹਿ ਸਕਦਾ ਕਿ ਸਭ ਤੋਂ ਸੀਨੀਅਰ ਅਧਿਕਾਰੀ ਦੇ ਨਾਲ ਗੱਲ ਕਰਨ ਦਾ। ਮੈਂ ਉਹਨਾਂ ਨੂੰ ਇੱਕ ਸਵਾਲ ਕੀਤਾ, ਮੈਂ ਕਿਹਾ ਜੀ ਪੰਜਾਬ ਦਾ ਵਿਜ਼ਨ ਕੀ ਹੈ? ਔਰ ਉਹਨਾਂ ਨੇ ਮੈਨੂੰ ਜਵਾਬ ਦਿੱਤਾ, ਕਹਿੰਦੇ ਜੀ ਹੋਣਾ ਤਾਂ ਚਾਹੀਦਾ। ਤੁਸੀਂ ਅੰਦਾਜ਼ਾ ਲਗਾਓ ਕਿ ਉਹ ਸਿੱਧਾ ਤਾਂ ਨਹੀਂ ਕਹਿ ਸਕਦੇ ਕਿ ਕੋਈ ਵਿਜ਼ਨ ਤਾਂ ਹੈ ਨਹੀਂ, ਅਸੀਂ ਕੰਮ ਕਰੀ ਜਾ ਰਹੇ ਹਾਂ, ਸਾਡੇ ਸਾਹਮਣੇ ਨੈਰੇਟਿਵ, ਸਾਡੇ ਸਾਹਮਣੇ ਸਮੱਸਿਆਵਾਂ ਕਿਹੋ ਜਿਹੀਆਂ ਰੱਖੀਆਂ ਜਾ ਸਕਦੀਆਂ। ਅੱਜ ਲੰਬੇ ਸਮੇਂ ਬਾਅਦ ਮੇਰੇ ਕੰਨਾਂ ਨੂੰ ਸੁਣਨ ਵਾਸਤੇ ਮਿਲਿਆ ਕਿ ਸਾਡਾ ਫਿਊਚਰ ਕੀ ਹੋਵੇ, ਸਾਡੀ ਤਰੱਕੀ ਕਿਵੇਂ ਹੋ ਸਕਦੀ ਹੈ, ਅਸੀਂ ਆਪਣੇ ਹਿਊਮਨ ਰਿਸੋਰਸ ਨੂੰ ਕਿੱਦਾਂ ਡਿਵੈਲਪ ਕਰਨਾ, ਅਸੀਂ ਇੰਡਸਟਰੀ ਨੂੰ ਕਿੱਦਾਂ ਡਿਵੈਲਪ ਕਰਨਾ। ਅਦਰਵਾਈਜ਼ ਇੱਥੇ ਸਾਡੇ ਸਾਹਮਣੇ ਨੈਰੇਟਿਵ ਕੀ ਰੱਖੇ ਜਾਂਦੇ ਆ ਕਿ ਫਿਲਮ ਕਿਹੜੀ ਚੱਲਣੀ ਚਾਹੀਦੀ ਹੈ ਕਿ ਨਹੀਂ ਚੱਲਣੀ ਚਾਹੀਦੀ, ਗਾਣਾ ਕਿਹੜਾ ਚੱਲਣਾ, ਠੀਕ ਹੈ ਸਾਡਾ ਸੱਭਿਆਚਾਰ ਹੈ, ਮਤਲਬ ਇਹ ਮੁੱਦੇ ਹੈ ਸਾਡੇ, ਇਹ ਸਾਨੂੰ ਰੋਟੀ ਦੇ ਦੇਣਗੇ, ਇਹ ਸਾਨੂੰ ਕਿਸੇ ਤਨ ਪੱਤਨ ਲਗਾ ਦੇਣਗੇ। ਅੱਜ ਹਾਈਲੀ ਕੰਪੀਟੀਟਿਵ ਸਮਾਂ ਹੈ, ਬਹੁਤ ਕੰਪੀਟੀਸ਼ਨ ਦਾ ਸਮਾਂ ਹੈ। ਅੱਜ ਸਾਨੂੰ ਆਪਣੇ ਬੱਚਿਆਂ ਨੂੰ ਮੌਕੇ ਦੇਣ ਦੀ ਜ਼ਰੂਰਤ ਹੈ। ਮੈਂ ਜੋ ਮਹਿਸੂਸ ਕਰਦਾ, ਕਿਉਂਕਿ ਮੈਂ ਐਜੂਕੇਸ਼ਨ ਵਿੱਚ ਵੀ ਹਾਂ ਤੇ ਮੈਨੂੰ ਦੇਸ਼ ਦੀ ਪਾਰਲੀਮੈਂਟ ਵਿੱਚ ਬੈਠਣ ਦਾ ਮੌਕਾ ਵੀ ਮਿਲਦਾ ਹੈ, ਜਿਹੜਾ ਪੰਜਾਬੀ ਨੌਜਵਾਨ ਹੈ ਇਹਨੂੰ ਕਿਸੇ ਸਹਾਇਤਾ ਦੀ ਜ਼ਰੂਰਤ ਨਹੀਂ, ਇਹਨੂੰ ਮੌਕਾ ਦੇਣ ਦੀ ਜ਼ਰੂਰਤ ਹੈ। ਇੱਥੇ ਬਿਲਕੁਲ ਉਹਨੇ ਠੀਕ ਕਿਹਾ ਕਿ ਇੱਥੇ IT industry ਨੂੰ ਲੈ ਕੇ ਆਉਣਾ, ਤੁਸੀਂ ਕਿੰਨੀ ਵਾਰੀ IT park Chandigarh ਦੇ ਵਿੱਚ ਅਨਾਉਂਸ ਕੀਤਾ, ਨਹੀਂ ਚੱਲਿਆ। IT park Mohali ਵਿੱਚ ਅਨਾਉਂਸ ਕੀਤਾ, ਨਹੀਂ ਚੱਲਿਆ। ਕਿਉਂ ਨਹੀਂ ਚੱਲਿਆ? ਕਿ ਅਸੀਂ ਸਿਰਫ ਪੋਲੀਟੀਕਲ ਨੈਰੇਟਿਵ ਹੀ ਸਿਰਜੇ ਆ, ਅਸੀਂ ਪ੍ਰੈਕਟੀਕਲੀ ਕੁਝ ਨਹੀਂ ਕਰਿਆ। ਅੱਜ ਇੰਡਸਟਰੀ ਚਾਹੁੰਦੀ ਕੀ ਹੈ? ਇੰਡਸਟਰੀ ਨੂੰ ਇੱਕ ਕੰਡਿਊਸਿਵ ਐਨਵਾਇਰਮੈਂਟ ਚਾਹੀਦਾ, ਟੈਕਸੇਸ਼ਨ ਦੀ ਰਿਬੇਟ ਚਾਹੀਦੀ ਹੈ, ਕੁਝ ਨਹੀਂ ਚਾਹੀਦਾ। ਤੁਸੀਂ ਟੈਲੈਂਟ ਦੀ ਗੱਲ ਕੀਤੀ ਹੈ, ਮੈਨੂੰ ਵੀ ਇਸ ਗੱਲ ਦਾ ਥੋੜ੍ਹਾ ਮਹਿਸੂਸ ਹੋਇਆ, ਮੈਂ ਚੈੱਕ ਵੀ ਕਰੂੰਗਾ, ਸਾਡੇ LPU ਵਾਲੇ ਨੁਮਾਇੰਦੇ ਵੀ ਬੈਠੇ ਆ, ਕਿ ਪੰਜਾਬ ਦੇ ਵਿੱਚ ਟੈਲੈਂਟ ਡਿਵੈਲਪ ਨਹੀਂ ਹੋ ਰਿਹਾ। ਇਹ ਗੱਲ ਨਹੀਂ ਕਹਿ ਸਕਦੇ। ਸਭ ਤੋਂ ਵੱਧ ਹਾਇਰਿੰਗ ਸਪੈਸ਼ਲੀ IT sector ਦੇ ਵਿੱਚ ਉਹ ਪੰਜਾਬ ਤੋਂ ਜਾ ਰਹੀ ਹੈ, ਕਿਉਂਕਿ all Indian states including 65 countries ਦੇ ਸਟੂਡੈਂਟਸ ਅੱਜ ਪੰਜਾਬ ਪੜ੍ਹਨ ਵਾਸਤੇ ਆਉਂਦੇ ਆ।
ਔਰ ਸਾਡੇ ਦੇਸ਼ ਦੀਆਂ ਨੰਬਰ 1, 2, 3, 4, 5 ਯੂਨੀਵਰਸਿਟੀਜ਼ ਉਹ ਪੰਜਾਬ 'ਚ ਨੇ ਸਰਦਾਰ ਸਾਹਿਬ। ਹੁਣ ਤੁਸੀਂ ਇੱਕ ਵਾਰੀ ਆਓ, ਪੰਜਾਬ ਦਾ ਚੱਕਰ ਲਗਾਓ, ਹਾਇਰਿੰਗ ਕਰਕੇ ਦੇਖੋ, ਪੰਜਾਬੀ ਬੱਚਿਆਂ ਨੇ ਕਮਾਲ ਕੀਤੀ ਹੋਈ ਹੈ। ਲੇਕਿਨ ਜ਼ਰੂਰਤ ਕੀ ਹੈ? ਜ਼ਰੂਰਤ ਹੈ ਅੱਜ ਪੰਜਾਬ ਦੇ ਨੌਜਵਾਨਾਂ ਨੂੰ ਮੌਕੇ ਦੇਣ ਦੀ। ਉਹ ਮੌਕੇ ਐਂਟਰਪ੍ਰੈਨਿਓਰਸ਼ਿਪ ਦੇ ਮੌਕੇ। ਜਿਹੜੀ ਇੰਡਸਟਰੀ ਇੱਥੇ ਇੱਕ ਇਹ ਵੀ ਨੈਰੇਟਿਵ ਸੁਣਨ ਨੂੰ ਮਿਲਿਆ ਕਿ ਅਸੀਂ G5 ਲੈ ਕੇ ਆ ਰਹੇ ਹਾਂ, G4, ਇੰਨੀ ਇਨਵੈਸਟਮੈਂਟ, ਸਾਨੂੰ ਕੀ ਫਾਇਦਾ ਭਾਈ? ਉਹ ਤਾਂ ਕੰਪਨੀਜ਼ ਨੇ ਕਰਨਾ ਹੈ। ਸਾਡੇ ਬੱਚਿਆਂ ਨੂੰ ਮੌਕਾ ਮਿਲਣਾ ਚਾਹੀਦਾ ਹੈ, ਸਾਡੇ ਸਟੂਡੈਂਟਸ ਨੂੰ ਮੌਕਾ ਮਿਲਣਾ ਚਾਹੀਦਾ ਹੈ। ਅਸੀਂ ਆਪਣੇ ਲੈਵਲ ਤੇ ਕੋਸ਼ਿਸ਼ ਕਰ ਰਹੇ ਹਾਂ, ਐਲਪੀਯੂ ਕੋਸ਼ਿਸ਼ ਕਰ ਰਹੀ ਹੈ, ਪੰਜਾਬ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ, ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ। ਲੇਕਿਨ ਅਗਰ ਵਿਜ਼ਨ ਨਹੀਂ ਹੋਏਗਾ, ਅਸੀਂ ਐਫਰਟਸ ਕਰ ਰਹੇ ਹਾਂ। ਮੈਂ ਤਾਂ ਕਹਿੰਦਾ ਕਿ ਅੱਜ ਪੰਜਾਬ ਕ੍ਰਾਈਸਿਸ ਦੇ ਵਿੱਚ, ਫਾਈਨੈਂਸ਼ੀਅਲ ਕ੍ਰਾਈਸਿਸ ਦੇ ਵਿੱਚ, ਲੇਕਿਨ ਪੰਜਾਬੀ ਨਹੀਂ ਹੈ। ਅਸੀਂ ਇਹ ਕਹਿ ਸਕਦੇ ਹਾਂ ਕਿ ਕਰਜ਼ਾਈ ਸਟੇਟ ਦੇ ਅਸੀਂ ਅਮੀਰ ਪੰਜਾਬੀ ਹੈਗੇ ਹਾਂ। ਇੰਡੀਵਿਜੂਅਲ ਲੋਕ ਅੱਜ ਵੀ ਤਰੱਕੀ ਕਰ ਰਹੇ ਆ। ਤੁਸੀਂ ਦੇਖੋਗੇ ਕਿੰਨੇ ਲੋਕ ਨੇ ਜਿਹੜੇ ਆਪਣੇ ਬਲਬੂਤੇ ਤੇ ਕੰਮ ਕਰ ਰਹੇ ਆ। ਮੈਂ ਵੀ ਪੰਜਾਬ ਦੇ ਇੱਕ ਬਹੁਤ ਪਛੜੇ ਪਿੰਡ ਚੋਂ ਆਇਆ ਸੀ, ਮੇਰੇ ਕੋਲ ਤਾਂ ਸੀ ਕੁਝ ਨਹੀਂ, ਸਧਾਰਨ ਪੰਜਾਬੀ ਪਰਿਵਾਰ ਚ ਨਿਕਲਿਆ, ਨਾ ਫੈਮਿਲੀ ਦੇ ਵਿੱਚ ਕੋਈ ਐਜੂਕੇਸ਼ਨ, ਨਾ ਹੀ ਪਿੰਡ ਦੇ ਵਿੱਚ ਸਕੂਲ। ਆਪਾਂ ਤਾਂ ਸਟਰਗਲ ਕਰਕੇ ਇਸੇ ਧਰਤੀ ਤੋਂ ਪੈਦਾ ਹੋਏ ਹਾਂ। ਤਾਂ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ। ਮੈਂ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਅੱਜ ਪੰਜਾਬ ਨੂੰ ਲੋੜ ਹੈ ਡਾਇਰੈਕਸ਼ਨ ਦੀ, ਅੱਜ ਪੰਜਾਬ ਨੂੰ ਲੋੜ ਹੈ ਫਰੈਸ਼ ਵਿਜ਼ਨ ਦੀ, ਤੇ ਸਾਨੂੰ ਮਿਲ ਕੇ, ਸਾਰਿਆਂ ਨੂੰ ਮਿਲ ਕੇ ਕੰਮ ਕਰਨ ਦੀ। ਔਰ ਗੁਰੂ ਨਾਨਕ ਸਾਹਿਬ ਦੀ ਇਸ ਧਰਤੀ ਨੂੰ ਭਾਗ ਲੱਗਦੇ ਰਹੇ ਆ, ਭਾਗ ਲੱਗਣੇ ਆ। ਇਹ ਤੇ ਗੁਰੂ ਸਾਹਿਬਾਨ ਦੀ ਕਿਰਪਾ ਹੈ। ਇੱਥੇ ਦਾ ਪੌਣ ਪਾਣੀ ਦੁਨੀਆ ਤੋਂ ਸਭ ਤੋਂ ਬਿਹਤਰ। ਮੈਂ ਸਵਿਟਜ਼ਰਲੈਂਡ ਜਾ ਕੇ ਆਇਆ ਪਿਛਲੇ ਹਫਤੇ, ਔਰ ਮੈਨੂੰ ਉੱਥੇ ਜਾ ਕੇ ਵੀ ਮਜ਼ਾ ਨਹੀਂ ਆਇਆ ਸਕੂਨ ਜੋ ਆਪਣੇ ਖੇਤ ਜਾ ਕੇ ਆਉਂਦਾ। ਬਹੁਤ ਬਹੁਤ ਧੰਨਵਾਦ। ਜੈ ਹਿੰਦ।